ਦੇ ਘਰ ਸੱਜ ਵਿਆਹੀ ਜਾਸੀ ਪਹਿਲੀ ਵਾਰ ਮੈਂ ਆਈ। ਸਹੁਰਿਆਂ ਦੇ ਘਰ ਸੱਜ ਵਿਆਹੀ ਜਾਸੀ ਪਹਿਲੀ ਵਾਰ ਮੈਂ ਆਈ। ਸੱਸ ਮੇਰੀ ਨੇ ਕਹਿ ਕੇ ਧੀਏ ਕੁੱਟ ਸੀ ਮੈਨੂੰ ਜੱਫੀ ਪਾਈ। ਘਰ ਇਹ ਸੁੰਨਾ ਹੋ ਜਾਂਦਾ ਏ, ਘਰ ਇਹ ਸੁੰਨਾ ਹੋ ਜਾਂਦਾ ਏ, ਧੀ ਦੀ ਡੋਲੀ ਤੋਰਿਆਂ ਤੇ। ਤੇਰੇ ਵਰਗੀ ਮਾਂ ਮਿਲੀ ਮੈਨੂੰ ਮਾਏ ਨੀ ਘਰ ਸਹੁਰਿਆਂ ਦੇ। ਤੇਰੇ ਵਰਗੀ ਮਾਂ ਮਿਲੀ ਮੈਨੂੰ ਮਾਏ ਨੀ ਘਰ ਸਹੁਰਿਆਂ ਦੇ। ਜਿੱਥੇ ਗਈ ਵਿਆਹੀ ਮਾਏ ਘਰ ਮੈਂ ਉਹਨੂੰ ਮੰਨ ਲਿਆ। ਤੇਰੀ ਦਿੱਤੀ ਸਿੱਖਿਆ ਨੂੰ ਮੈਂ ਪੱਲੇ ਦੇ ਲੜ ਬੰਨ ਲਿਆ। ਜਿੱਥੇ ਗਈ ਵਿਆਹੀ ਮਾਏ ਘਰ ਮੈਂ ਉਹਨੂੰ ਮੰਨ ਲਿਆ। ਦਿੱਤੀ ਤੇਰੀ ਸਿੱਖਿਆ ਨੂੰ ਮੈਂ ਪੱਲੇ ਦੇ ਲੜ ਬੰਨ ਲਿਆ। ਪਿਆਰ ਹੋਰ ਵੀ ਵੱਧ ਜਾਂਦਾ ਏ, ਪਿਆਰ ਹੋਰ ਵੀ ਵੱਧ ਜਾਂਦਾ ਏ, ਦੋਹਾਂ ਘਰਾਂ ਨੂੰ ਜੋੜਿਆਂ ਤੇ। ਤੇਰੇ ਵਰਗੀ ਮਾਂ ਮਿਲੀ ਮੈਨੂੰ ਮਾਏ ਨੀ ਘਰ ਸਹੁਰਿਆਂ ਦੇ। ਤੇਰੇ ਵਰਗੀ ਮਾਂ ਮਿਲੀ ਮੈਨੂੰ ਮਾਏ ਨੀ ਘਰ ਸਹੁਰਿਆਂ ਦੇ। ਮਾਹੀ ਮੇਰਾ ਬਾਹਲਾ ਚੰਗਾ ਖਿਆਲ ਬਥੇਰਾ ਰੱਖਦਾ ਏ। ਸਹੁਰਾ ਮੇਰਾ ਧੀਏ ਧੀਏ ਕਹਿੰਦਾ ਕਦੇ ਨਾ ਥੱਕਦਾ ਏ। ਮਾਹੀ ਮੇਰਾ ਬਾਹਲਾ ਚੰਗਾ ਖਿਆਲ ਬਥੇਰਾ ਰੱਖਦਾ ਏ। ਸਹੁਰਾ ਮੇਰਾ ਧੀਏ ਧੀਏ ਕਹਿੰਦਾ ਕਦੇ ਨਾ ਥੱਕਦਾ ਏ। ਪਿਆਰ ਦਾ ਮੁੱਲ ਪੈਂਦਾ ਤਾਈਓ, ਪਿਆਰ ਦਾ ਮੁੱਲ ਪੈਂਦਾ ਤਾਈਓ, ਪਿਆਰ ਦਾ ਮੁੱਲ ਮੋੜਿਆਂ ਤੇ। ਤੇਰੇ ਵਰਗੀ ਮਾਂ ਮਿਲੀ ਮੈਨੂੰ ਮਾਏ ਨੀ ਘਰ ਸਹੁਰਿਆਂ ਦੇ। ਤੇਰੇ ਵਰਗੀ ਮਾਂ ਮਿਲੀ ਮੈਨੂੰ ਮਾਏ ਨੀ ਘਰ ਸਹੁਰਿਆਂ ਦੇ। ਸੱਸ ਤੇ ਮਾਂ ਵਿੱਚ ਫਰਕ ਨਾ ਕੋਈ ਜਿਸ ਨੇ ਵੀ ਅਜਮਾਇਆ ਏ। ਸੱਸ ਤੇ ਮਾਂ ਵਿੱਚ ਫਰਕ ਨਾ ਕੋਈ ਜਿਸ ਨੇ ਵੀ ਅਜਮਾਇਆ ਏ। ਜਗਤਾਰਨੀ ਮਾਣੇ ਰੱਬ ਵਰਗਾ ਸੁੱਖ ਮੈਂ ਸਹੁਰਿਆਂ ਦੇ ਘਰ ਪਾਇਆ ਏ। ਜਗਤਾਰਨੀ ਮਾਣੇ ਰੱਬ ਵਰਗਾ ਸੁੱਖ ਮੈਂ ਸਹੁਰਿਆਂ ਦੇ ਘਰ ਪਾਇਆ ਏ। ਫੱਟ ਕਦੇ ਨਾ ਦਿਲ ਤੋਂ ਮਿਟਦੇ, ਫੱਟ ਕਦੇ ਨਾ ਦਿਲ ਤੋਂ ਮਿਟਦੇ, ਬੋਲੇ ਬੋਲ ਹਾਏ ਕੌੜਿਆਂ ਦੇ। ਤੇਰੇ ਵਰਗੀ ਮਾਂ ਮਿਲੀ ਮੈਨੂੰ ਮਾਏ ਨੀ ਘਰ ਸਹੁਰਿਆਂ ਦੇ। ਤੇਰੇ ਵਰਗੀ ਮਾਂ ਮਿਲੀ ਮੈਨੂੰ ਮਾਏ ਨੀ ਘਰ ਸਹੁਰਿਆਂ ਦੇ। ਧੰਨਵਾਦ।